ਸ੍ਰੀ ਅਕਾਲ ਦੋਸਤੋ, ਮੈਂ ਭੁਪਿੰਦਰ ਸਿੰਘ ਚੌਹਾਨ ਜੱਸੀ ਪੌ ਵਾਲੀ। ਸਾਡੀ ਪੰਚਾਇਤ ਨੇ ਗੁਰਵਿੰਦਰ ਸਿੰਘ ਸਰਪੰਚ ਦੀ ਅਗਵਾਈ 'ਚ ਨਜ਼ਾਰਾ ਲਿਆਦਾ ਪਿੰਡ 'ਚ। ਇਹ ਗੰਦੇ ਨਾਲੇ ਦਾ ਕੰਮ ਆ, ਤਿੰਨ ਚਾਰ ਕੰਮ ਕਰਤੇ ਤੂੰ ਪਹਿਲਾਂ। ਇੱਕ ਵਾਟਰ ਬਾਕਸ ਤੇ ਮੋਟਰ ਲਵਾਤੀ। ਇਹ ਹੁਣ ਇੱਧਰ ਨਾ ਥਾਪਰ ਉਹ ਬਣਾਇਆ ਪਲਾਟ, ਟੋਆ ਪੱਟਿਆ ਤੇ ਇਹ ਆਪਣੇ ਇਸ ਟਾਈਮ ਆ ਸਰਪੰਚ ਗੁਰਵਿੰਦਰ ਸਿੰਘ, ਪ੍ਰਿਤਪਾਲ ਸਿੰਘ ਤੇ ਬਾਨ ਸਿੰਘ ਨੰਬਰਦਾਰ ਤੇ ਆਪਣਾ ਬੱਬੂ ਤੇ ਆਪ ਪਾਈਪਾਂ ਪਾ ਰਹੇ ਆ। ਇਹ ਗੰਦੇ ਨਾਲੀਆਂ ਇਹ ਜੋੜਨਗੇ, ਦਿਖਾਊਂਗਾ ਮੈਂ ਹਨਾ। ਜੇ ਬੰਦਾ ਨਾ ਕੰਮ ਕਰਨ ਵਾਲਾ ਹੋਵੇ ਤੇ ਕੰਮ ਸਾਰੇ ਹੋ ਜਾਂਦੇ ਆ। ਸਰਪੰਚ, ਜਦੋਂ ਸਰਪੰਚ ਦਾ ਇੰਟਰਸਟ ਹੋਵੇ ਨਾ ਕੰਮ ਕਰਨ ਦਾ, ਉਹੀ ਕਰ ਸਕਦਾ ਹਨਾ। ਜਿਹੜਾ ਬਣ ਜਾਂਦਾ ਮੁੜ ਕੇ ਜਿਹਦਾ ਇੰਟਰਸਟ ਹੀ ਨਹੀਂ, ਉਹ ਤਾਂ ਫਿਰ ਵਿੱਚ ਹੀ ਛੱਡ ਦਿੰਦਾ ਨਾ। ਤੇ ਆਪ ਤੋਂ ਬਿਨਾਂ ਕੋਈ ਵੀ ਕੰਮ ਹੁੰਦਾ ਨਹੀਂ। ਹੁਣ ਤੁਸੀਂ ਦੇਖ ਲਓ ਵੀ ਸਰਪੰਚ ਇਹ ਗੰਦਾ ਨਾਲੇ ਦੀਆਂ ਪਾਈਪਾਂ ਪਾਉਂਦਾ, ਸਾਰੀਆਂ ਪਾਈਆਂ ਉਧਰ। ਪਹਿਲਾਂ ਇੱਧਰ ਸੀਗੀਆਂ, ਸਾਰੀ ਸਫਾਈ ਆਪ ਗੰਦੇ ਨਾਲੇ ਚ ਵੜਦਾ। ਇੱਥੋਂ ਪਾਣੀ ਕੱਢਿਆ ਪਿੰਡ ਦਾ, ਉਧਰ ਥਾਪਰ ਉੱਚ ਮਾਡਲ ਬਣਾਇਆ ਜਿਹੜਾ ਉੱਥੇ ਨਾ ਤਲਾਬ ਬਣਾਇਆ, ਉੱਥੇ ਮੋਟਰਾਂ ਲੱਗੀਆਂ, ਸਾਫ਼ ਹੋ ਕੇ ਪਾਣੀ ਗਾਂਹ ਜਾਂਦਾ ਉਧਰ। ਇਹ ਇੱਧਰ ਆਹ ਗੁਰਦੁਆਰਾ ਹੀ ਆ, ਆਹ ਗੁਰਦੁਆਰੇ ਦੇ ਸਾਹਮਣੇ ਇੱਧਰ ਵੜਿਆ ਨਾਲ ਹਨਾ। ਇਹ ਹੁਣ ਪਾਈਪਾਂ ਪਾਈ ਹੈ, ਇੱਥੋਂ ਪਾਈਪ ਜੋੜਦੇ, ਮੈਂ ਤੁਹਾਨੂੰ ਦੱਸਦਾ। ਤੇ ਆਹ ਜਿਹੜਾ ਪਾਣੀ ਸੀ ਇਹ ਨਾ ਓਵਰਫਲੋ ਹੋ ਜਾਂਦਾ। ਹੁਣ ਤਾਂ ਪਾਣੀ ਘਟ ਗਿਆ, ਮੋਟਰਾਂ ਲਾਤੀਆਂ। ਪਹਿਲੀ ਗੱਲ ਤਾਂ ਇੱਥੇ ਦੋ ਤਿੰਨ ਵਾਰੀ ਤਾਂ ਮੋਟਰਾਂ ਹੀ ਚੋਰੀ ਹੋ ਗਈਆਂ ਪਿਛਲੇ ਪਲਾਨ 'ਚ। ਤੇ ਇਹ ਪਹਿਲਾਂ ਵੀ ਇਹ 13 'ਚ ਇਹ ਪ੍ਰੋਜੈਕਟ ਗੁਰਵਿੰਦਰ ਸਰਪੰਚ ਨੇ ਬਣਾਇਆ ਸੀ। ਉਦੋਂ ਬਾਅਦ ਜਿਵੇਂ ਜਿਵੇਂ ਪਾਣੀ ਦਾ ਵਹਾਅ ਵਧਣ ਲੱਗ ਗਿਆ ਹਨਾ, ਉਵੇਂ ਉਵੇਂ ਵੀ ਇਹ ਉਵੇਂ ਉਵੇਂ ਮੰਨ ਲਾ ਵੀ ਪਾਣੀ ਆ ਸੜਕਾਂ ਤੇ ਆਉਣ ਲੱਗ ਗਿਆ ਤੇ ਬਹੁਤ ਬੁਰਾ ਹਾਲ ਹੁੰਦਾ ਸੀ ਇੱਥੇ ਪਾਣੀ ਦਾ। ਅੱਜ ਤੋਂ ਆਹ ਚੋਣਾਂ ਤੋਂ ਪਹਿਲੇ ਹੀ। ਤੇ ਕਿਉਂ ਮੋਟਰ ਪਾਣੀ ਹੈ ਨਹੀਂ, ਜਾਂ ਚੋਰੀ ਹੋ ਜਾਂਦਾ ਜਾਂ ਮੋਟਰ ਇਹ ਅੱਗੇ ਸਰਪੰਚ ਦਾ ਗੁਰਵਿੰਦਰ ਆਪ ਚਲਾਉਂਦਾ ਨਾ, ਦੂਜੀ ਪੰਚਾਇਤ ਵਾਲੇ ਕਿਸੇ ਨੂੰ ਦੇ ਦਿੰਦੇ ਸੀ, ਮੋਟਰ ਉਹਨਾਂ ਤੋਂ ਨਹੀਂ ਚੱਲਦੀ, ਇੱਥੋਂ ਤੱਕ ਭਰ ਗਿਆ ਹੁੰਦਾ ਸੀ। ਆਥਣੇ ਗੁਰਦੁਆਰਾ ਸਾਹਿਬ 'ਚ ਤੜਕੇ ਸੁਬਾਹ ਸੰਗਤਾਂ ਜਾਂਦੀਆਂ ਤੇ ਲਿੱਬੜ ਜਾਂਦੀਆਂ, ਮੈਸਾਂ ਵੀ ਇੱਧਰ ਢਾਬ ਉੱਥੇ ਪਾਣੀ ਪਿਆਉਣ ਜਾਂਦੇ, ਤੇ ਸਕੂਲ ਵੀ ਆ ਇੱਧਰ, ਸਾਰੇ ਹੋ ਜਾਂਦੇ ਨਾ। ਇਹ ਪਹਿਲਾਂ ਇਹਨੇ ਗੁਰਵਿੰਦਰ ਨੇ ਇਹ ਪ੍ਰੋਜੈਕਟ ਸ਼ੁਰੂ ਕਰਿਆ ਸੀ 13 'ਚ। ਉਦੋਂ ਪਾਣੀ ਠੀਕ ਸੀ, ਉਦੋਂ ਇੱਥੋਂ ਇਹੀ ਚੱਕ ਚੱਕ ਪਲਾਟ ਪੂਰਾ ਆਈ ਜਾਂਦਾ ਸੀ। ਉਦੋਂ ਬਾਅਦ ਆਹ ਪਾਈਪ ਹੁਣ ਥਾਪਰ ਵਾਸਤੇ ਪਾਈ ਹੈ, ਮਾਡਲ ਵਾਸਤੇ ਨਾ। ਇਹ ਮੋਟਰ ਦਾ ਕਮਰਾ, ਇੱਥੇ ਮੋਟਰ ਸੀ ਤੇ ਚੋਰੀ ਹੋ ਗਈ ਸੀ ਕਈ ਦੋ ਤਿੰਨ ਵਾਰੀ ਤਾਂ ਪਿਛਲੀ ਪੰਚਾਇਤ 'ਚ। ਆਪਾਂ ਘਰੋਂ ਹੀ ਮੋਟਰ ਮੰਨ ਲਾ ਵੀ ਸਾਡੇ ਨਾ ਪੰਚਾਇਤ ਕੋਲ ਕੋਈ ਫੰਡ ਨਹੀਂ ਤੇ ਪੰਚਾਇਤ ਕੋਲੇ ਸਾਡੇ ਕੋਈ ਫੰਡ ਨਹੀਂ। ਫੰਡ ਨਾ ਹੋਣ ਕਰਕੇ ਅਸੀਂ ਵੀ ਘਰੋਂ ਹੀ ਮੋਟਰ ਸਾਡੇ ਖੇਤ ਵਿੱਚ ਫਿਰ ਹੋਰ ਪ੍ਰਾਈਵੇਟ ਲੈ ਕੇ ਲਾ ਕੇ ਦਿੱਤੀ। ਤੇ ਪਿਛਲੀ ਪੰਚਾਇਤ ਵੇਲੇ ਵੀ ਚੋਰੀ ਹੋਈਆਂ ਨੇ ਮੋਟਰਾਂ, ਤੇ ਪਰ ਪਾਣੀ ਦਾ ਕੋਈ ਉਹ ਨਹੀਂ ਸੀ, ਧਿਆਨ ਨਹੀਂ ਦਿੰਦਾ ਸੀ ਇਹ। ਤੇ ਇੱਧਰੋਂ ਤੱਕ ਉਹ ਪਿੰਡ ਦੇ ਵਿਚਾਲ ਤੱਕ ਫੈਲ ਗਿਆ ਸੀ ਪਾਣੀ। ਆਹ ਜਾਲੀ ਆ ਨਾ, ਐਂ ਬਣੇ ਹੋਏ ਆ। ਤੇ ਪਹਿਲਾਂ ਇੱਥੋਂ ਇਹ ਪਾਣੀ ਬਾਹਰ ਨਿਕਲਦਾ ਸੀਗਾ, ਖੇਤਾਂ ਨੂੰ ਜਾਂਦਾ ਸੀਗਾ, ਖੇਤਾਂ ਨੂੰ ਜਾਂਦਾ ਸੀਗਾ ਤੇ ਉੱਥੇ ਸੂਏ 'ਚ ਪੈਂਦਾ ਸੀਗਾ। ਤੇ ਉਦੋਂ ਬਾਅਦ ਇਹ ਜਦੋਂ ਸਰਪੰਚ 13 ਤੋਂ ਬਾਅਦ 17 18 'ਚ ਇਲੈਕਸ਼ਨ ਹੋਇਆ, ਉਦੋਂ ਬਾਅਦ ਇੱਥੇ ਧਿਆਨ ਧੂਨ ਨਹੀਂ ਦਿੱਤਾ, ਬਾਹਲਾ ਵਧਣ ਲੱਗ ਗਿਆ। ਜਦੋਂ ਬਾਹਲਾ ਪਾਣੀ ਫੁੱਲ ਪੈ ਜਾ ਕਰੇ, ਫਿਰ ਲੋਕ ਜ਼ਿਆਦੇ ਤੰਗ ਪਰੇਸ਼ਾਨ ਹੋਇਆ ਕਰਨ, ਉਦੋਂ ਪੰਚਾਇਤ ਮਾੜਾ ਮੋਟਾ ਕਰਾਇਆ ਕਰੇ। ਤੇ ਇੱਥੇ ਹੀ ਸਾਰਾ ਕੁਝ ਬਣਿਆ ਹਨਾ। ਬੋਹੜ ਆ, ਇਹਨੂੰ ਪਾਂਡੋ ਟੋਏ ਵਾਲਾ, ਸਾਡੇ ਪਾਂਡੋ ਟੋਏ ਵਾਲਾ ਛੱਪੜ ਕਹਿ ਜਾਂਦੇ ਆ। ਇੱਥੇ ਪਾਂਡੋ ਮਿੱਟੀ ਹੁੰਦੀ ਸੀ, ਉਦੋਂ ਪਿੰਡ ਦੇ ਲੋਕ ਪਹਿਲਾਂ ਪੁਰਾਣੇ ਇੱਥੋਂ ਲਿਆਂਦੇ। ਹੁਣ ਇਹਨੂੰ ਸਾਫ਼ ਕਰ ਦਿਆਂਗੇ। ਇੱਥੇ ਜਾਂ ਤਾਂ ਪਾਣੀ ਦਾ ਆਹ ਜੁੜ ਗਿਆ ਨਾ ਇਧਰੋਂ, ਨਾਲ ਥਾਪਰ 'ਚ ਜਾਣ ਲੱਗ ਜੂ, 2-4 ਦਿਨਾਂ ਦਾ ਕੰਮ ਹੀ ਹੈ ਉਧਰ। ਤੇ ਇਹਨੂੰ ਸਾਫ਼ ਕਰਕੇ ਇੱਥੇ ਕੋਈ ਜਾਂ ਤਾਂ ਪਾਰਕ ਬਣਾ ਦਿਆਂਗੇ ਤੇ ਕੁਛ ਥਾਂ ਉਧਰ ਪਲੇਨ ਛੱਡ ਦਿਆਂਗੇ, ਉਧਰ ਗਰੀਬਾਂ ਵਾਸਤੇ ਹੈ ਨਹੀਂ ਵਰਤਣ ਨੂੰ, ਜਾਂ ਉਹ ਆਪਦਾ ਕੋਈ ਛੜੀ ਬਾਲਣ ਰੱਖ ਲਿਆ ਕਰਨਗੇ। ਤੇ ਇੱਥੋਂ 2-3 ਦਿਨਾਂ 'ਚ ਇਹ ਚੱਲ ਪਊਗਾ। ਤੇ ਇਹ ਗੁਰਮਿੰਦਰ ਸਿੰਘ ਨੇ ਤਿੰਨ ਵਾਅਦੇ ਕਰੇ ਸੀ। ਇੱਕ ਵਾਟਰ ਬਾਕਸ ਤੇ ਪਾਣੀ ਦਾ, ਉੱਥੇ ਪਾਣੀ ਘੱਟ ਆਉਂਦਾ ਸੀਗਾ ਤੇ ਉਹ ਆਪਣਾ ਲਾ ਕੇ ਦਿੱਤਾ, ਮੋਟਰ ਲਾ ਕੇ ਦਿੱਤੀ, ਪਿੰਡ ਦੇ ਸਹਿਯੋਗ ਨਾਲ ਪੈਸੇ ਇਕੱਠੇ ਕਰੇ ਗਏ। ਉਹਦੇ 2-2.5 ਲੱਖ ਰੁਪਇਆ ਲੱਗਿਆ ਸੀ, 700 ਫੁੱਟ ਵਾਲੀ ਹੈ ਨਾ। ਇੱਕ ਨਸ਼ੇ ਦਾ ਸੀ, ਨਸ਼ੇ 'ਚ ਪਿੰਡ 'ਚ ਜੋ ਵੀ ਸੀਗੇ, ਪਿੰਡ 'ਚੋਂ ਨਸ਼ਾ ਵੇਚਣ ਵਾਲੇ ਇੱਥੋਂ ਜਾ ਚੁੱਕੇ ਆ, ਇੱਕ ਦੋ ਘਰ ਸੀਗੇ। ਤੇ ਬਹੁਤ ਬਹੁਤ ਤਿੰਨੇ ਹਨਾ ਲੋਕ ਵੀ ਸਹਿਯੋਗ ਦਿੰਦੇ ਆ ਸਰਪੰਚ ਨੂੰ। ਇਹ ਵਾਰਡ ਨੰਬਰਦਾਰ ਆ, ਫੱਟੇ ਭਰਨ ਵਾਲਾ, ਆਪ ਪਾਰਟੀ ਦਾ ਸੀਨੀਅਰ ਆਗੂ ਹੈ ਨਾ, ਉਹ ਮੁੰਡਾ ਮਨਦੀਪ ਵੱਢੀ ਹੁੰਦਾ। ਤੇ ਆਪਣਾ ਸਰਪੰਚ ਖੜਾ ਇੱਧਰ। ਤੇ ਆਹ ਸੁਸਾਇਟੀ ਰਹਿ ਗਈ। ਆਹ ਪ੍ਰੋਜੈਕਟ ਸਾਨੂੰ ਸੁਖਬੀਰ ਬਾਦਲ ਨੇ ਦਿੱਤਾ ਸੀ, ਬਾਅਦ ਚ ਸਰਕਾਰਾਂ ਕਰਕੇ ਅੱਧ 'ਚ ਹੀ ਰਹਿ ਗਿਆ। ਤੇ ਚੰਗਾ ਵੀ, ਤੇ ਇਹਨੂੰ ਸ਼ੌਂਕ ਆ ਸਰਪੰਚ ਨੂੰ ਕੰਮ ਕਰਨ ਦਾ। ਆ ਜੋੜਨਾ, ਹੁਣ ਜੋੜਨਾ ਇਹ, ਇਹਨੂੰ ਜੋੜ ਰਹੇ ਆ। ਇਹ ਥਾਪਰ ਸਿੱਧਾ ਹੁਣ ਪਿੰਡ ਦਾ ਪਾਣੀ ਮੋਟਰਾਂ ਚੱਕ ਕੇ ਥਾਪਰ ਮਾਡਲ ਜਿਹੜਾ ਉਹਦੇ ਵਿੱਚ ਪਾ ਦਿਆ ਕਰਨਗੇ, ਉੱਥੋਂ ਫਿਰ ਖੇਤਾਂ ਨੂੰ ਜਾਇਆ ਕਰੂ ਪਾਣੀ ਨਿੱਤਰ ਕੇ। ਉਹ ਉੱਥੇ ਬਣਾਇਆ, ਤੁਹਾਨੂੰ ਦਿਖਾਵਾਂ, ਦਿਖਾਇਆ ਵੀ ਸੀ ਪਹਿਲਾਂ ਨਾ, ਕਦੇ ਫੇਰ ਦਿਖਾਵਾਂਗੇ। ਉਹ ਥਾਪਰ ਮਾਡਲ ਉਹ ਤਿਆਰ ਕਰ ਲਿਆ ਜਮਾਂ। ਹਾਂ, ਹੁਣ ਪੈਪ ਜੋੜਨੇ ਹਨ ਥਾਪਰ ਮਾਡਲ ਤੇ ਉਹਨੇ।